ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਇੱਕ ਫਿਲਮ ਆ ਰਹੀ ਆ Son of sardar. Son of sardar ਦੇ ਵਿੱਚ ਆ ਸੀਜੇ ਸਾਂਝ ਮੁੰਡਾ ਐਕਟ ਕਰ ਰਿਹਾ ਸੀਗਾ ਜੀ। ਇਹਨੂੰ ਦਿਲ ਤੋਂ ਸ਼ਰਧਾਂਜਲੀ ਹੈ। ਇਹ ਸ਼ਰਧਾਂਜਲੀ ਇਸ ਕਰਕੇ ਹੈ ਕਿਉਂਕਿ ਇਹਨੇ ਮਰਦੇ ਮਰਦੇ ਇੱਕ ਬਹੁਤ ਵਧੀਆ ਕੰਮ ਕੀਤਾ। ਤੇ ਦੂਜਾ ਮਸਲਾ ਇਹਦੇ ਵਿੱਚ ਇਹ ਹੈ ਕਿ ਇਸ ਫਿਲਮ ਦਾ ਜਿਹੜਾ ਰਾਈਟਰ ਹੈ, ਉਹ Son of sardar ਕਿੱਦਾਂ ਆ, ਕਿੰਨਾ ਇਮਾਨਦਾਰ ਤੇ ਕਿੰਨੀ ਮਿਹਨਤ ਕਰਨ ਵਾਲਾ ਬੰਦਾ, ਉਹਦਾ ਕਿੱਸਾ ਸੁਣ ਲਓ ਤੁਸੀਂ। ਇਹ ਤੁਸੀਂ ਆਪ ਡਿਸਾਈਡ ਕਰ ਲਿਓ ਗਾਂਹ ਚੱਲ ਕੇ। ਫਿਰ ਆਪਾਂ ਕਹਿੰਦੇ ਆ ਵੀ ਭਾਈ ਸਿੱਖੀ ਦਾ ਘਾਣ ਹੋ ਗਿਆ, ਸਿੱਖੀ ਤੇ ਹਮਲਾ ਹੋ ਗਿਆ। ਅਸੀਂ ਕਰਤੂਤਾਂ ਕੀ ਕਰਦੇ ਹਾਂ, ਇਹ ਤੇ ਗੱਲ ਕਰਾਂਗੇ ਅੱਜ। ਸੀਜੇ ਸਾਂਝ ਨੂੰ ਮੈਂ ਸਲੂਟ ਇਸ ਕਰਕੇ ਕੀਤਾ ਕਿਉਂਕਿ ਬੰਦਾ ਪਹਿਲੀ ਵਾਰ ਮੈਨੂੰ ਮੁੰਬਈ 'ਚ ਟੱਕਰਿਆ ਤੇ ਅਮਨ ਇੱਕ ਬੰਦਾ ਆ ਜਿਹੜਾ ਕਿ ਇੱਥੇ ਲੱਗਾ ਹੋਇਆ ਆਪਣੇ PTC ਦੇ ਵਿੱਚ, ਉਹਨੇ ਭੇਜਿਆ ਸੀ ਇਹਨੂੰ ਮੇਰੇ ਕੋਲ। ਇਹ ਬੰਦਾ ਮੇਰੇ ਕੋਲ ਆਇਆ ਤੇ ਇਹਨੂੰ ਇੱਕ ਸੀਰੀਅਲ 'ਚ ਮੈਂ ਕੰਮ ਦਵਾਇਆ ਸੀ। ਸੀਰੀਅਲ ਲੰਬਾ ਚੱਲਣ ਵਾਲਾ ਸੀ, ਜਦੋਂ ਤੱਕ ਇਹਨੇ ਪੰਜਾਬ ਆ ਗਿਆ, ਮੁੰਬਈ ਛੱਡਤਾ, ਥੋੜ੍ਹੇ ਦਿਨ ਕੰਮ ਕੀਤਾ ਸੀ। ਉਸ ਤੋਂ ਬਾਅਦ ਇਹ ਸਿਕੰਦਰ 'ਚ ਆਇਆ। ਸਿਕੰਦਰ ਤੋਂ ਬਾਅਦ ਚਲੋ ਕੰਮ ਚੱਲ ਪਿਆ। ਭਾਈ ਸਾਹਿਬ ਫਿਰ ਮੈਨੂੰ ਫੋਨ ਕਰਨੋਂ ਹਟ ਗਏ, ਉਸੇ ਭੀੜ 'ਚ ਰਮ ਗਏ। ਭੀੜ 'ਚ ਰਮ ਗਏ ਤੇ ਇਹਨਾਂ ਨੇ ਫਿਰ ਮੈਨੂੰ ਹੁਣ ਦੱਸਿਆ। ਮੈਂ ਪਿਛਲੀ ਵੀਡੀਓ 'ਚ ਜੀਂਦਾ ਸੀ ਜਦੋਂ ਇਹਦੀ ਵੀਡੀਓ 'ਚ ਫੋਟੋ ਲਾਈ ਸੀ ਤੇ ਮਾਤਾ ਜੀ ਦਾ ਬਾਰੇ ਦੱਸਿਆ, ਜਾਂ ਤਾਂ ਇਮੋਸ਼ਨਲ ਹੋ ਕੇ ਦੱਸਿਆ ਜਾਂ ਫਿਰ ਕਹਿੰਦੇ ਹੁੰਦੇ ਬੰਦੇ ਦਾ ਜਦੋਂ ਸਮਾਂ ਨੇੜੇ ਆ ਜਾਂਦਾ ਉਹਨੂੰ ਪਤਾ ਲੱਗਣ ਲੱਗ ਪੈਂਦਾ, ਜਾਂ ਤਾਂ ਮਰਨ ਤੋਂ ਪਹਿਲਾਂ ਜ਼ਮੀਰ ਜਾਗ ਗਿਆ। ਤੇ ਕਈਆਂ ਦੇ ਜੀਂਦੇ ਜੀ ਜ਼ਮੀਰ ਜਾਗੇ ਹੋਏ ਨੇ, ਕਈਆਂ ਦੇ ਮਰਨ ਦੇ ਵੇਲੇ ਜਾਗਦੇ ਆ ਤੇ ਕਈਆਂ ਦੇ ਜੀਂਦੇ ਹੀ ਉਹ ਮਰੇ ਜ਼ਮੀਰ ਚੱਕੀ ਤੁਰੇ ਫਿਰਦੇ ਆ। ਉਹ ਕੌਣ ਨੇ ਤੁਸੀਂ ਸਮਝ ਲਓ। ਤੁਹਾਨੂੰ ਯਾਦ ਹੋਣਾ ਕਿ ਇੱਕ ਫਿਲਮ ਬਣੀ ਸੀ ਸੱਜਣ ਸਿੰਘ ਰੰਗਰੂਟ। ਉਸ ਫਿਲਮ ਵਿੱਚ ਨਾਂ ਪਾਇਆ ਗਿਆ ਜੀ ਗੁਰਪ੍ਰੀਤ ਸਿੰਘ ਭਲੇੜੀਆ ਸਰਦਾਰ ਜੀ ਦਾ। ਉਹ ਲਿਖੀ ਜਗਦੀਪ ਨੇ ਨਾਲ ਲੱਗ ਕੇ, ਲਿਖੀ ਤਕਰੀਬਨ ਜਗਦੀਪ ਨੇ, ਕਿਉਂਕਿ ਇਹ ਭਾਈ ਸਾਹਿਬ ਜਿਹੜੇ ਨੇ ਇਹ ਪ੍ਰੋਡਕਸ਼ਨ ਕਰਦੇ ਸੀਗੇ ਗਿਆਨੀ ਜੀ। ਇਹ ਪਹਿਲਾਂ ਜਰਨੈਲ ਨਾਲ ਵੀ ਇਹਨਾਂ ਦਾ ਮਸਲਾ ਸੀ, ਇੱਕ ਦੋ ਬੰਦਿਆਂ ਨੇ ਹੋਰ ਇਹਨਾਂ ਬਾਰੇ ਬੋਲਿਆ ਹੋਇਆ। ਇਹਨਾਂ ਨੂੰ ਦਰਸ਼ਨ ਸਿੰਘ ਔਲਖ ਲੈ ਕੇ ਆਏ ਸੀ ਪ੍ਰੋਡਕਸ਼ਨ 'ਚ। ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਮੈਂ ਐਕਟਰ ਸੀਗਾ ਆਪਣੇ ਰਾਜ ਬੱਬਰ ਵਾਲੇ 'ਚ, ਉੱਥੇ ਮੈਨੂੰ ਪ੍ਰੋਡਕਸ਼ਨ ਕਰਦੇ ਮਿਲੇ ਵੀ ਸੀ। ਬੰਦੇ ਫੁੱਲ ਇਮਾਨਦਾਰ ਹੈ, ਵਧੀਆ ਨੇ, ਚੰਗੇ ਨੇ। ਅੱਜ ਕੱਲ੍ਹ ਇਹ ਡਾਇਰੈਕਟਰ ਬਣ ਗਏ ਨੇ ਜੀ। ਸਰਪੰਚੀ ਕਰਕੇ ਇੱਕ ਕਹਾਣੀ ਆ ਰਹੀ, ਉਹ 'ਚ ਡਾਇਰੈਕਟਰ ਬਣੇ ਹੋਏ ਨੇ ਤੇ ਉਹਦੇ ਵਿੱਚ ਹੀਰੋ ਜਿਹੜੇ ਆ ਉਹ ਅੰਦੋਲਨ ਦੇ ਵਿੱਚ ਬਹੁਤ ਰੌਲਾ ਪਾ ਰਹੇ ਸੀ, ਉਹ ਦੇਖਿਓ ਆ ਸਨੀ ਦਿਓਲ ਹੁਣਾਂ ਮਗਰ ਨਾ ਲੱਗ ਜਿਓ, ਇਹ ਫੰਦੇ ਉਹ ਆ, ਇਹ ਫਲਾਨਾ ਆ। ਉਹ ਇਹਨਾਂ ਨਾਲ ਕੰਮ ਕਰ ਰਹੇ ਆ ਔਰ ਇਹ ਐਕਟਰ ਨੂੰ ਪਤਾ ਹੈ ਕਿ ਸਨੀ ਦਿਓਲ ਦਾ ਇਹ ਖਾਸ ਬੰਦਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਨਾ ਕਰੋ, ਪਰ ਤੁਸੀਂ ਉਹ ਰੌਲੇ ਨਹੀਂ ਪਾਉਣੇ ਸੀ, ਉਹ ਫਿਰ ਕੀ ਕੈਸ਼ ਕਰਦੇ ਸੀ ਤੁਸੀਂ? ਚਲੋ ਕਹਾਣੀ ਉੱਥੇ ਲੈ ਆਉਂਦੇ ਆ। ਕਹਾਣੀ ਸ਼ੁਰੂ ਹੁੰਦੀ ਹੈ ਜੀ ਜਗਦੀਪ ਸਿੰਘ ਸਿੱਧੂ, ਇਹ son of sardar the writer ਹੈ। ਇਹਦੇ ਵਾਲ ਕੱਟੇ ਹੋਏ ਨੇ, ਪਰ son of sardar ਇਹ ਕਿਵੇਂ ਹੈ? ਇਹਨੇ ਜਦੋਂ ਕਹਾਣੀ ਕਹੂਣੀ ਲਿਖੀ ਹੋਣੀ ਹੈ, ਸੌਰੀ ਕਹੂਣੀ ਨਿਕਲ ਗਿਆ, ਕਹਾਣੀ ਲਿਖੀ ਹੋਣੀ ਹੈ, ਇਹਦੇ ਮੂੰਹ ਚੋਂ ਮਤਲਬ ਇਹਨੂੰ ਪਤਾ ਲੱਗਿਆ ਹੋਣਾ ਭਾਈ ਬਣਿਆ ਨਹੀਂ ਜਾਣਾ ਇੰਡਸਟਰੀ ਤਾਂ ਚਾਪਲੂਸੀ ਤੋਂ ਬਿਨਾਂ, ਬਾਕੀ ਕਈ ਕੁਛ ਕਰਨ ਤੋਂ ਬਿਨਾਂ ਤਾਂ ਹੈ ਨਹੀਂ, ਕਿਉਂਕਿ ਇੰਡਸਟਰੀ ਤੇ ਕਬਜ਼ਾ ਦਲਾਲਾਂ ਦਾ ਆ ਪੂਰੀ ਤਰ੍ਹਾਂ। ਉਹ ਦਲਾਲ ਕੌਣ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਦਾ ਇੰਨੀ ਚੰਗੀ ਤਰ੍ਹਾਂ ਕਬਜ਼ਾ ਕਰ ਲਿਆ ਉਹਨਾਂ ਥਾਂ ਥਾਂ ਪੋਡਕਾਸਟ ਕਰਕੇ, ਗੇਮਾਂ ਕਰਕੇ, ਪੁੱਛ ਦੱਸ ਨਹੀਂ ਸਕਦੇ ਤੁਹਾਨੂੰ। ਇਹ ਉਦੋਂ ਤੋਂ ਹੀ ਚੱਲ ਰਿਹਾ। ਇਹ ਬੰਦੇ ਮੇਰੇ ਵਾਕਫ ਨੇ ਜੀ ਚੰਗੀ ਤਰ੍ਹਾਂ, ਮੇਰੇ ਕਲੋਜ਼ ਵੀ ਸੀਗੇ। ਇਹਨਾਂ ਦਾ ਨਾਂ ਪਾ ਕੇ ਫਿਲਮ ਬਣਾਈ ਗਈ ਸੱਜਣ ਸਿੰਘ ਰੰਗਰੂਟ। ਸੱਜਣ ਸਿੰਘ ਰੰਗਰੂਟ ਤੋਂ ਫਿਰ ਯਾਰੀ ਪਾਈ ਗਈ ਦਿਲਜੀਤ ਦੋਸਾਂਝ ਨਾਲ, ਪੱਗ ਵਾਲੇ ਭਾਈ ਸਾਹਿਬ ਸਰਦਾਰ ਜੀ। ਫਿਰ ਉਸ ਤੋਂ ਬਾਅਦ ਇਸੇ ਬੰਦੇ ਦੇ ਜ਼ਰੀਏ ਐਮੀ ਵਿਰਕ ਦਾ ਖਾਸ ਐਮੀ ਵਿਰਕ ਨਾਲ ਯਾਰੀ ਪਾਈ ਗਈ। ਇਹਨਾਂ ਦਾ ਨਾਂ ਫਿਰ ਪਾਇਆ ਗਿਆ ਨਿੱਕਾ ਜੈਲਦਾਰ 3 'ਚ, ਠੀਕ ਆ ਜੀ। ਉਸ ਤੋਂ ਬਾਅਦ ਗਾਂਹ ਚੱਲਦੇ ਆ, ਫਿਰ ਨਿੱਕਾ ਜੈਲਦਾਰ 4 ਦੇ ਵਿੱਚ ਇਸੇ ਰਾਈਟਰ ਨੇ, ਜਿਹੜੇ ਕਹਿੰਦੇ ਰਾਈਟਰਾਂ ਦੀ ਚੱਲਦੀ ਨਹੀਂ, ਇਸੇ ਰਾਈਟਰ ਨੇ ਉਹ ਬਜ਼ੁਰਗ ਨੂੰ ਕਢਾਇਆ ਤੇ ਜ਼ਮੀਰ ਜਾਗਿਆ ਸੀਜੇ ਸਾਂਝ ਚੰਨੀ ਦਾ, ਜਿਹੜਾ ਮੁੰਡਾ ਨਹੀਂ ਰਿਹਾ। ਇਹਨੇ ਦੱਸਿਆ ਵੀ ਮਾਤਾ ਨੂੰ ਐ ਕਰਕੇ ਕੱਢਤਾ ਤੇ ਸਾਰੀ ਕਹਾਣੀ ਕੀ ਹੋਈ ਆ ਉਹ ਸਾਰੀ ਆਪਾਂ ਦੱਸੀ ਹੈ, ਨੰਬਰ ਵੀ ਪਾਇਆ ਤੇ ਪ੍ਰੋਡਿਊਸਰਾਂ ਦਾ ਲਾਸ ਕਰਾਇਆ ਇਸ ਰਾਈਟਰ ਨੇ। ਸੈੱਟ ਲੱਗਾ ਹੁੰਦਾ, ਸਭ ਕੁਝ ਰੈਡੀ ਹੁੰਦਾ, ਸੀਨ ਲਿਖਦਾ ਹੁੰਦਾ, ਕਿਉਂਕਿ ਇਹ ਬੰਦੇ ਹਿੰਦੀ ਵਾਲਿਆਂ ਦੇ ਮੋਹਰੇ ਤਾਂ ਕੋਡੇ ਹੋਏ ਪਏ ਆ, ਪੰਜਾਬੀ ਵਾਲਿਆਂ ਨੂੰ ਹਵਾ ਦਿਖਾਉਂਦੇ ਆ, ਆਕੜ ਕਰਦੇ ਆ। ਇਦਾਂ ਹੀ ਕਰਤੂਤਾਂ ਕਰਕੇ ਪੰਜਾਬੀ ਇੰਡਸਟਰੀ ਵੈਂਟੀਲੇਟਰ ਤੇ ਕਰਤੀ ਇਹਨਾਂ ਨੇ। ਹੁਣ ਕਈਆਂ ਨੇ ਕਹਿਣਾ ਵੈਂਟੀਲੇਟਰ ਤੇ ਕਿੱਦਾਂ, ਸਰਦਾਰ ਜੀ 3 ਨੇ ਤਾਂ ਇੰਨੇ ਕਮਾਏ। ਸਰਦਾਰ ਜੀ 3 ਦੇ ਨਾਲ ਜਿਹੜੇ ਦੂਜੇ ਪਾਸੇ ਘਾਟੇ ਪਏ, ਝੂਠ ਬੋਲ ਕੇ ਫਿਲਮ ਤਾਂ ਕਮਾ ਗਈ, ਦੂਜੇ ਪਾਸੇ ਘਾਟੇ ਜਿਹੜੇ ਪੈ ਗਏ ਉਹ ਆ ਯੂਪੀ ਦੇ ਵਿੱਚ ਖਬਰ ਫੈਲੀ ਹੈ ਨਾ, ਚਲੋ ਚੱਲ ਕਹਿੰਦਾ ਤੁਸੀਂ ਤਾਂ ਗੱਦਾਰ ਹੋ, ਸਰਦਾਰ ਨੂੰ ਕਿਹਾ ਹੁਣ। ਇਸੇ ਮਸਲੇ ਤੋਂ ਹੀ ਰੌਲਾ ਪਿਆ। ਉਹਦਾ ਨੱਚਦਾ ਜਿਹਾ ਐਂ ਕਰਦਾ ਫਿਰਦਾ ਨਾ ਤੁਹਾਡਾ ਪੱਗ ਵਾਲਾ ਸਰਦਾਰ ਜਿਹਨੂੰ ਤੁਸੀਂ ਕਹਿੰਦੇ, ਮਨ ਆਇਆ ਟੋਪੀ ਲੈ ਲੈਂਦਾ, ਕਿੱਥੋਂ ਤੁਹਾਡੇ ਸਰਦਾਰ ਜੀ ਆ ਉਹ? ਜ਼ਿਆਦਾਤਰ ਟੋਪੀ 'ਚ ਹੀ ਰਹਿੰਦਾ ਉਹ। ਉਹਨਾਂ ਦੇ ਭਾਈ ਸਾਹਿਬ ਨਾਲ ਰਹਿੰਦੇ ਆ, ਕੰਗ ਸਾਹਿਬ, ਉਹਨੇ ਇੱਕ ਇੱਥੇ ਜੋਸ਼ ਤੇ ਬੋਲੀ ਜਾਂਦੇ ਸੀ ਤੇ ਮੈਂ ਆ ਕਮੈਂਟ ਪਾਇਆ ਉਹਨਾਂ ਨੂੰ, ਸ਼ੇਅਰ ਹੈ, ਪੜ੍ਹ ਕੇ ਦੇਖ ਲਓ ਜਿਹਨੂੰ ਸ਼ੌਂਕ ਹੈ। ਇੱਥੇ ਮੈਂ ਜਵਾਬ ਦਿੱਤਾ ਉਹਨੂੰ ਬਹੁਤ ਚੰਗੀ ਤਰ੍ਹਾਂ। ਇਹਨੇ son of sardar ਲਿਖੀ ਆ, ਇੱਥੇ ਤੱਕ ਉਹ ਬੰਦਾ ਕਿਵੇਂ ਪਹੁੰਚਿਆ ਇਹਨਾਂ ਦੀਆਂ ਚਾਪਲੂਸੀਆਂ ਕਰਕੇ। ਇਹ ਮੇਰੇ ਨਾਲ, ਮੈਂ ਇਹਨਾਂ ਦੇ ਨਾਲ ਰਿਹਾ, ਲਿੰਕ ਰਹੇ, ਪਰ ਇਹ ਬੰਦੇ ਨੇ ਜਦੋਂ ਸੱਜਣ ਸਿੰਘ ਰੰਗਰੂਟ ਲਿਖੀ ਸੀ, ਪਹਿਲੀ ਵਾਰ ਮੈਨੂੰ ਮਿਲਣ ਆਇਆ ਤੇ ਮੈਂ ਉੱਠ ਕੇ ਚੱਲ ਜਾਂਦਾ ਸੀ। ਮੇਰੀ ਭੈਣ ਬਣੀ ਹੋਈ ਹੈ ਕੁੜੀ ਇੱਕ, ਉਹਨੇ ਇਹਨੂੰ ਕਿਹਾ ਉੱਠ ਕੇ ਤਾਂ ਚੱਲ ਜਾਂਦਾ ਕਿਉਂਕਿ ਤੂੰ ਫਿਲਮ ਬਾਰੇ ਪੁੱਛਣਾ, ਉਹ ਤੋਂ ਝੂਠ ਬੋਲਿਆ ਨਹੀਂ ਜਾਣਾ।
ਤੇ ਮੇਰੇ ਤੋਂ ਚਾਪਲੂਸੀ ਉੱਥੇ ਵੀ ਨਹੀਂ ਹੋਈ ਸੀ, ਜੋ ਗੱਲ ਸੀ ਮੈਂ ਸਹੀ ਕੀਤੀ। ਤੇ ਭਾਈ ਸਾਹਿਬ ਹੁਣਾਂ ਤੋਂ ਸਾਡੀਆਂ ਤਾਂ ਚਾਪਲੂਸੀਆਂ ਸਾਤੋਂ ਤਾਂ ਨਹੀਂ ਹੋਈਆਂ ਭਾਈ ਸਾਹਿਬ ਦੀਆਂ, ਜਿਹਨੇ ਕੀਤੀਆਂ ਉਹ ਇੱਥੇ ਤੱਕ ਪਹੁੰਚੇ। ਸਾਡੇ ਕੰਮ 'ਚ ਕੁਆਲਿਟੀ ਇਹਨਾਂ ਨੂੰ ਪਤਾ ਹੈ, ਪਰ ਚਾਪਲੂਸੀ ਨਹੀਂ ਹੋਈ, ਉਹ ਕਰਾਉਣੀ ਚਾਹੁੰਦੇ ਸੀ। ਬੰਦਾ 100% ਇਮਾਨਦਾਰ ਹੈ ਗੁਰਪ੍ਰੀਤ ਭਲੇੜੀ, ਤੇ ਉਹਨੂੰ ਕਿੱਥੇ ਤੱਕ ਪਹੁੰਚਾਤਾ। ਨਾਲੇ ਕਹਿੰਦੇ ਆ ਵੀ ਅਮਿਤਾਭ ਬੱਚਨ ਜਿਹੜਾ ਆ, ਉਹਨੇ ਖੂਨ ਦਾ ਬਦਲਾ ਖੂਨ ਕਿਹਾ ਸੀ 84 'ਚ, ਤੇ ਇਹਨਾਂ ਨੇ ਇਹੀ ਬੰਦਾ ਜਿਹੜਾ ਸਿੱਧੂ ਆ, ਜਗਦੀਪ ਸਿੱਧੂ, ਉਹਦੇ ਦੋਹਤਰੇ ਜਾਂ ਪੋਤੇ ਨਾਲ ਫਿਲਮ ਕਰਨ ਨੂੰ ਪਹੁੰਚਾਇਆ ਉੱਥੇ ਤੱਕ। ਤੇ ਹੁਣ ਉਹ ਨਾ ਕਹਿਣ ਆਪਣੇ ਟੈਲੈਂਟ ਨਾਲ ਪਹੁੰਚਿਆ, ਨਾ, ਇਹ ਨਾਂ ਰეკਮੈਂਡ ਕਰਦੇ ਆ। ਦਲਜੀਤ ਨੇ ਤਾਂ ਮੈਂ ਇਕੱਠਿਆਂ ਕੰਮ ਕੀਤਾ। ਸਿਰਫ ਇਹ ਗੱਲ ਹੈ ਕਿ ਯਾਰ ਆਪਣਾ ਨਹੀਂ ਮਨ ਮੰਨਿਆ ਫੋਟੋ ਖਿਚਾਉਣ ਨੂੰ ਜਾਂ ਕਿਸੇ ਚੀਜ਼ ਨੂੰ, ਇਹ ਚੀਜ਼ਾਂ ਕੋਈ ਗੁੱਸਾ ਕਰਨ ਵਾਲੀਆਂ? ਭਾਈ ਤੈਨੂੰ ਅਸੀਂ ਇਹ ਦੱਸਤਾ ਵੀ ਤੈਨੂੰ ਲੋਕ ਪੰਜਾਬੀ ਸਰਦਾਰ ਗੇ ਕਹਿੰਦੇ ਆ ਤੇ ਤੇਰਾ ਸਟਾਈਲ ਚੇਂਜ ਹੋਇਆ, ਤੇਰੇ ਨੰਬਰ ਬਣ ਗਏ। ਇਹ ਤੂੰ ਕਦੀ ਬੋਲਦਾ ਨਹੀਂ ਹੈਂ, ਤੂੰ ਲੋਕਾਂ ਨੂੰ ਕਹਿੰਦਾ ਫਿਰਦਾ। ਬਾਈ ਜੀ ਵੀਡੀਓ ਲੰਬੀ ਹੁੰਦੀ ਆ, ਆਹ ਕਰਤੂਤਾਂ ਕਰਕੇ ਮੁੰਬਈ ਤੱਕ ਆ ਗਏ, ਪੰਜਾਬ ਦੀ ਇੰਡਸਟਰੀ ਨੂੰ ਵੈਂਟੀਲੇਟਰ ਤੇ ਲਾ ਕੇ। ਹੁਣ ਇਹਨਾਂ ਨੇ ਇੱਥੇ ਘਾਣ ਕਰਨਾ ਤੇ ਇਹ ਪੱਗਾਂ ਲਹਾਉਣਗੇ, ਫਿਰ ਆਪਾਂ ਕਹਾਂਗੇ ਸਾਡੀ ਕੌਮ ਤੇ ਹਮਲਾ ਹੋ ਗਿਆ, ਸਾਡੇ ਸਿੱਖਾਂ ਤੇ। ਗਲਤੀਆਂ ਇਹ ਵੀ ਸੁਧਾਰਨ। ਫਿਲਮਾਂ ਵਾਲਿਆਂ ਦੇ ਮਗਰ ਲੱਗ ਕੇ NRI ਭਰਾਵੋ, ਇਹਨਾਂ ਨੂੰ ਪੈਸਾ ਨਾ ਦਿਓ। ਇਹਨਾਂ ਨੇ ਤੁਹਾਡੇ ਨਾਲ ਗੇਮ ਕੀਤੀ ਅੰਦੋਲਨ 'ਚ, ਜਿਹੜਾ ਬੜੇ ਬੜੇ ਰੌਲੇ ਪਾਉਂਦਾ ਸੀ ਸਨੀ ਦਿਓਲ ਦੇ ਮਨ ਨੂੰ, ਤੁਸੀਂ ਦੇਖੋ ਇਹਨੇ ਕੀ ਕੀਤਾ। ਅੰਮ੍ਰਿਤ ਮਾਨ ਕੀ ਕੁਛ ਕਰਦਾ ਦੇਖ ਲਓ, ਇਹ ਕਿੱਦਾਂ ਹੁਣ ਇਹ ਸਾਰੇ ਇੱਕ ਨੇ। Son of sardar ਤਾਂ ਆ ਹੀ ਰਹੀ ਹੈ, ਉਧਰ ਵੀ ਜਾ ਰਿਹਾ। ਤੁਸੀਂ ਸੋਚੋ ਵੀ ਕੀ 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 ਕਰ ਰਹੇ ਇਹ, ਕਿੰਨੇ ਘਾਣ ਕਰ ਰਹੇ ਆ। ਜਿਹੜੇ ਅੰਦੋਲਨ ਦੇ ਵਿੱਚ ਕਹਿੰਦੇ ਸੀ ਇਹ ਸਨੀ ਦਿਓਲ ਵਰਗਿਆਂ ਦੇ ਮਗਰ ਨਾ ਲੱਗ ਜਿਓ, ਸਨੀ ਦਿਓਲ ਦੇ ਇਸੇ ਖਾਸ ਬੰਦੇ ਦੇ ਨਾਲ ਸਰਪੰਚੀ ਫਿਲਮ ਕਰ ਰਿਹਾ ਆਹ ਬੰਦਾ। ਸਿਰਫ ਅੰਦੋਲਨ ਦੇ ਵਿੱਚ ਕੈਸ਼ ਕਰਨਾ ਸੀ, ਹੋਰ ਕੁਛ ਨਹੀਂ। NRI ਭਰਾਵੋ, ਸਮਝੋ ਇਹਨਾਂ ਨੂੰ, ਇਹ ਸਾਰੇ ਗੱਲਾਂ ਕਰਦੇ ਆ, ਹੈ ਕੁਛ ਨਹੀਂ। ਇਹ ਜਿਹੜੀਆਂ ਗੱਲਾਂ ਕਰਦੇ ਓਨੇ ਜੋਗੇ ਹੈ ਨਹੀਂ। ਇਹ ਬੰਦੇ ਬਹੁਤ ਖਤਰਨਾਕ ਹੈ, ਇਹਨਾਂ ਤੋਂ ਬਚੋ। ਇਹ ਝੂਠ ਬੋਲਦੇ ਆ, ਇੱਥੇ ਤੱਕ ਆ ਗਏ, ਅੰਦੋਲਨ ਵਿੱਚ ਗੱਲਾਂ ਕੀਤੀਆਂ, ਉਹੀ ਸਨੀ ਦਿਓਲ ਦਾ ਬੰਦਾ ਹੈ ਤੇ ਉਹੀ ਐਕਟਰ ਨੇ ਜਿਹੜੇ ਸਾਨੂੰ ਸਮਝਾਉਂਦੇ ਸੀ ਵੀ ਇਹਨਾਂ ਦੇ ਚੱਕਰਾਂ 'ਚ ਨਾ ਪੈ ਜਿਓ। ਇਹਨੀ ਫੇਰ ਮੁੜ ਕੇ ਤੁਹਾਤੋਂ ਵੋਟਾਂ ਪਵਾਉਣੀਆਂ ਇਹਨਾਂ ਨੂੰ। ਇਹ ਚੀਜ਼ਾਂ ਨੂੰ ਸਮਝਿਆ ਕਰੋ। Son of sardar ਦੇ ਵਿੱਚ ਚੰਨੀ ਨੇ ਵੀ ਕੰਮ ਕੀਤਾ ਸੀ ਜੇ ਸਾਂਝ ਨੇ, ਜਿਹਨੇ ਇਹ ਸਾਰੀ ਆਈਡੀਆ CID ਦਿੱਤੀ ਸੀ ਆਪਾਂ ਨੂੰ। ਤੇ ਬੰਦੇ ਦਾ ਕਿਤੇ ਨਾ ਕਿਤੇ ਜ਼ਮੀਰ ਜਾਗਦਾ ਹੈ ਤੇ ਇੱਥੇ ਵੀ ਇਹ ਘਾਣ ਕਰਨ ਲਈ ਸਾਰੇ ਸਰਦਾਰ ਆ ਗਏ ਆ। Son of sardar ਤੋਂ ਬਾਅਦ ਇਹਨੀ ਕਿਹੜੇ ਕਿਹੜੇ ਘਾਣ ਕਰਨੇ ਸਾਨੂੰ ਨਹੀਂ ਪਤਾ। ਬੜੇ ਬੜੇ ਝੂਠ ਮਾਰਦੇ ਆ, ਜੱਕੜ ਵੱਢਦੇ ਆ, ਕਿੰਨੇ ਲੋਕ ਹੋਰ ਗੱਲਾਂ ਕਰੀ ਜਾਂਦੇ ਆ। ਪੰਜਾਬ ਦੇ ਵਿੱਚ ਕਿਰਾਏ ਤੇ ਖੜ੍ਹਾ ਕੀਤਾ ਹੋਇਆ ਮੀਡੀਆ ਇਹ ਕਹਿ ਰਿਹਾ ਵੀ 95 ਦਾ ਜਿਹੜਾ ਡਾਇਰੈਕਟਰ ਹੈ, ਮਹਾਨ ਡਾਇਰੈਕਟਰ ਹੈ। ਆਹ ਰਿਕਾਰਡ ਦੇਖ ਲਓ, ਉਹ ਇੱਕ ਦਲਾਲ ਬੰਦਾ ਹੈ, ਐਕਟਰਾਂ ਨੂੰ ਕੰਮ ਦਿਲਾਉਣ ਵਾਲਾ, ਕੋਈ ਮਹਾਨ ਨਹੀਂ।
ਲੋਕ ਇਦਾਂ ਦੇ ਕੀ ਕੀ ਸਪਲਾਈ ਕਰਕੇ ਲੋਕ ਪੈਸੇ ਵਾਲਿਆਂ ਨੂੰ ਫਸਾ ਕੇ ਡਾਇਰੈਕਟਰ ਬਣ ਗਏ, ਡਾਇਰੈਕਟਰਾਂ ਦੇ ਨਾਂ ਲਈ ਆਉਂਦੇ। ਤੇ ਫਿਲਮਾਂ ਦਾ ਘਾਣ ਕਿੱਦਾਂ ਨਾ ਹੋਊ, ਫਿਲਮਾਂ ਵੈਂਟੀਲੇਟਰ ਤੇ ਕਿੱਦਾਂ ਨਹੀਂ ਜਾਣਗੀਆਂ। ਇਹ ਗੱਲਾਂ ਬਹੁਤ ਡੀਪਲੀ ਸੋਚਣ ਵਾਲੀਆਂ ਐ। ਇਹਨਾਂ ਨੂੰ ਸੱਚ ਝੂਠ ਨਾਲ ਕੋਈ ਨਹੀਂ। ਉਹ ਜਿਹਨੂੰ ਤੁਸੀਂ ਕਹਿੰਦੇ ਪੱਗ ਦੀ ਲਾਜ ਰੱਖ ਲਈ ਨਾ, ਉਹਦੇ ਤੇ ਹੀ ਮੈਂ ਸ਼ੇਰ ਲਿਖਿਆ ਆ, ਪਾਇਆ ਮੈਂ ਇਹਨੂੰ ਕਰਕੇ ਨਾ ਪੜ੍ਹ ਲਓ ਜਰਾ। ਕਮੈਂਟ ਪਾਇਆ ਹੋਇਆ ਮੈਂ, ਕਿਉਂ ਕਮੈਂਟ ਪਾਇਆ, ਕਿਉਂ ਖਿੱਚ ਕੇ ਪਾਉਣਾ ਇਹਨਾਂ ਤੇ ਕਮੈਂਟ? ਕਿਉਂਕਿ ਘਾਣ ਕਰ ਰਹੇ ਨੇ ਇਹ। NRI ਵੀਰੋ, ਸਮਝੋ, ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਇਹ ਬੜੇ ਖਤਰਨਾਕ ਬੰਦੇ ਨੇ। ਹਾਂ, ਜਿਹੜਾ ਇਹ ਬੰਦਾ ਗਿਆਨੀ ਭਲੇੜੀ ਆ, ਬੰਦਾ ਬਹੁਤ ਸਾਊ ਆ, ਸੱਚਾ ਆ, ਪਰ ਇਹ ਚੀਜ਼ਾਂ ਨੂੰ ਸਮਝੇ ਨਹੀਂ, ਉਹਨੂੰ ਕੋਈ ਮਤਲਬ ਨਹੀਂ। ਇਹ ਬੰਦੇ ਗਾਂਹ ਜਾਣੇ, ਇਹਨੇ ਹੇਰਾ ਫੇਰੀ ਕਿਤੇ ਨਹੀਂ ਕੀਤੀ, ਇਹ ਸਾਫ਼ ਮੈਂ ਕਹਿਣਾ। ਪਰ ਇਹਦੀ ਗਲਤੀ ਇਹ ਹੈ, ਇਹਨਾਂ ਚਾਪਲੂਸੀ ਕਰ ਕਰ ਇਹਦੇ ਨਾਲ ਪਹੁੰਚੇ। ਇਹਨੇ ਸੱਚਾ ਬੰਦਾ ਕੋਈ ਅੱਗੇ ਨਹੀਂ ਕੀਤਾ, ਇਹ ਚਾਪਲੂਸ ਸਾਰੇ ਅੱਗੇ ਕੀਤੇ ਹੋਏ ਨੇ। ਮੇਰੇ ਨਾਲ ਅੱਛੇ ਰਿਲੇਸ਼ਨ ਸੀ, ਮੇਰੇ ਨਾਲ ਬਹੁਤ ਵੱਡੀਆਂ ਮਿੱਠੀਆਂ ਗੱਲਾਂ ਕਰਦੇ ਰਹੇ, ਪਰ ਇਹਨਾਂ ਨੇ ਕਦੀ ਮੇਰਾ ਗਾਂਹ ਲਿੰਕ ਨਹੀਂ ਬਣਵਾਇਆ। ਹਾਂ, ਮੈਨੂੰ ਪਿੱਛੇ ਧਕੇਲਣ 'ਚ ਨਹੀਂ ਰੌਲਾ ਜ਼ਰੂਰ ਪਾਇਆ ਸਾਰਿਆਂ ਨੇ, ਪਰ ਮੈਂ ਕੁਛ ਨਹੀਂ ਕਰਨਾ ਚਾਹੁੰਦਾ। ਮੈਂ ਇੱਕ ਸਾਦੀ ਸਾਦਗੀ ਵਾਲਾ ਹਲਕੇ ਘੱਟ ਬਜਟ ਦੀ ਫਿਲਮ ਬਣਾਉਣਾ ਚਾਹੁੰਦਾ, ਨਾ ਕਿ ਇਹਨਾਂ ਵਾਂਗੂ ਚੋਰ ਚਕਾਰੀਆਂ ਕਰਨਾ ਚਾਹੁੰਦਾ। ਇਹਨਾਂ ਨੂੰ ਪਤਾ ਆ ਮੈਂ ਕਿੰਨਾ ਕ੍ਰੀਏਟਿਵ ਹਾਂ, ਪਰ ਇਹਨੀ ਧੱਕੇ ਨਾਲ, ਤਰੀਕੇ ਨਾਲ ਸਾਰਿਆਂ ਨੇ ਇਕੱਠੇ ਹੋ ਕੇ ਮਾਰਿਆ। ਇਹਨਾਂ ਤੇ ਮੈਂ ਇੱਕ ਸ਼ੇਰ ਲਿਖਿਆ ਸੀ। ਹਾਂ, ਮੈਂ ਇੱਕ ਸ਼ੇਰ ਲਿਖਿਆ ਸੀ, ਆਪਣਿਆਂ ਨੇ ਧੱਕੇ ਮੈਨੂੰ ਮਾਰੇ ਨੇ, ਕਈ ਸਕਿਆਂ ਨੇ ਸਕੇ ਇੱਥੇ ਸਾੜੇ ਨੇ, ਮਿੱਟੀ ਦਾ ਕੀ ਦੋਸ਼ ਵਿਚਾਰੀ ਗੈਰ ਹੋਈ, ਪਾਣੀ ਨੂੰ ਪਾਣੀ ਨੇ ਨੱਕੇ ਮਾਰੇ ਨੇ। ਅੱਗ ਬਣੀ ਤੇ ਸਭ ਕੁਝ ਧੂੰਆਂ ਧਾਰ ਹੋਇਆ, ਵੱਟਿਆਂ ਨੂੰ ਜਦ ਵੱਟਿਆਂ ਵੱਟੇ ਮਾਰੇ ਨੇ, ਆਪਣਾ ਜਦ ਵੀ ਕਿਧਰੇ ਕੋਈ ਗੱਦਾਰ ਹੋਇਆ, ਮਹਿਲ ਸੋਨੇ ਦੇ ਸੜ ਗਏ ਰਾਵਣ ਹਾਰੇ ਨੇ। ਮੈਂ ਕੀ ਆਂ ਜੀ, ਮੇਰੀ ਕੋਈ ਔਕਾਤ ਨਹੀਂ, ਕੁੱਤਿਆਂ ਏਕਾ ਕਰਕੇ ਸ਼ੇਰ ਖਿਲਾਰੇ ਨੇ। ਇਹ ਕਿਹਨੂੰ ਕਹਿ ਰਹੇ ਆ, ਸਮਝ ਸਕਦੇ ਆ। ਮਿਹਰਬਾਨੀ, ਸ਼ੁਕਰੀਆ। ਵੀਡੀਓ ਥੋੜ੍ਹੀ ਲੰਬੀ ਹੋਈ, ਸੌਰੀ।